ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਤਾ ਲੱਗਿਆ ਕਿ ਜਸਟਿਸ ਸਾਰੋਂ, ਜੋ ਕਿ ਸਿੱਖ ਗੁਰਦੁਆਰਾ ਐਕਟ ਅਧੀਨ ਇਲੈਕਸ਼ਨ ਕਮਿਸ਼ਨਰ ਬਣਾਏ ਗਏ ਸੀਗੇ, ਉਹਨਾਂ ਦਾ ਟੈਨਿਓਰ ਸੱਤਰ ਸਾਲ ਤੋਂ ਉਮਰ ਤੋਂ ਬਾਅਦ ਵਧਾਇਆ ਨਹੀਂ ਗਿਆ ਹੈਗਾ। ਮਿਨਿਸਟਰੀ ਆਫ ਹੋਮ ਅਫੇਅਰਸ ਨੇ ਇਸ ਕੰਮ ਨੂੰ ਹੋਣ ਨਹੀਂ ਦਿੱਤਾ। ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ ਦੋ ਹਜ਼ਾਰ ਗਿਆਰਾਂ 'ਚ ਪਿਛਲਾ ਚੋਣ ਹੋਇਆ, ਜਦ ਕਿ ਪਾਰਲੀਮੈਂਟ ਆਫ ਇੰਡੀਆ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹਾਊਸ ਨਾਲੋਂ ਬਾਅਦ 'ਚ ਨਿਯੁਕਤ ਹੋਇਆ। ਉੱਨੀ ਉਹਦੇ ਚੋਣ ਹੋ ਚੁੱਕੇ ਆ। ਸਿੱਖ ਗੁਰਦੁਆਰਾ ਕਮੇਟੀ ਦੇ ਸਿਰਫ ਤੇ ਸਿਰਫ ਅੱਠ ਵਾਰੀ ਚੋਣ ਹੋਏ ਆ ਔਰ ਸਰਕਾਰਾਂ ਸਿੱਖਾਂ ਦੀਆਂ ਜਮਹੂਰੀਅਤ ਭੰਗ ਕਰਨ ਤੇ ਤੁਲੀਆਂ ਹੋਈਆਂ। ਦੋ ਹਜ਼ਾਰ ਗਿਆਰਾਂ ਤੋਂ ਬਾਅਦ ਹੁਣ ਚੌਦਾਂ ਸਾਲ ਹੋ ਗਏ, ਜਦ ਕਿ ਤੀਜੀ ਵਾਰੀ ਚੋਣ ਹੋਣਾ ਚਾਹੀਦਾ ਸੀ। ਇਹ ਭਾਰਤੀ ਜਨਤਾ ਪਾਰਟੀ ਨੇ ਇੱਕ ਵੀ ਚੋਣ ਨਹੀਂ ਹੋਣ ਦਿੱਤਾ। ਜਿਹੜੀ ਸਾਡੇ ਧਾਰਾ ਸਤਾਸੀ ਛੋਟੇ ਗੁਰੂ ਘਰਾਂ ਦੀ ਸਥਿਤੀ ਹੈ, ਉਹ ਇਸ ਤੋਂ ਵੀ ਗੰਭੀਰ ਹੈ। ਉਸ ਦੇ ਚੋਣ ਭਗਵੰਤ ਮਾਨ ਅਤੇ sgpc ਨੇ ਕਰਾਣੇ ਸੀਗੇ, ਉਹ ਪਿਛਲੀ ਵਾਰੀ ਦੋ ਹਜ਼ਾਰ ਪੰਜ ਛੇ 'ਚ ਹੋਏ ਹੈਗੇ ਆ। ਤੁਸੀਂ ਲਾ ਲਓ ਵੀਹ ਸਾਲ ਉੱਥੇ ਚੋਣ ਨਹੀਂ ਹੋਏ। ਇੱਕ ਪੂਰੀ ਸਾਡੀ ਨੌਜਵਾਨ ਦੀ ਪੀੜ੍ਹੀ ਆਪਣੇ ਗੁਰੂ ਘਰਾਂ ਦੇ ਸੰਭਾਲ ਦੇ ਵਿੱਚੋਂ ਬਾਹਰ ਰਹੀ ਹੈ। ਉਹਨਾਂ ਨੂੰ ਕੋਈ ਪਤਾ ਹੀ ਨਹੀਂ ਹੈਗਾ ਕਿ ਗੁਰਸਿੱਖ ਸੰਸਥਾਵਾਂ ਨੂੰ ਕਿਵੇਂ ਤੋਰੀਦਾ, ਕਿਵੇਂ ਚਲਾਈਦਾ ਹੈ। ਸਾਡੀ ਜਮਹੂਰੀਅਤ ਭੰਗ ਕਰਕੇ ਸਾਨੂੰ ਵੰਡ ਦਿੱਤਾ ਹੈਗਾ। ਚੋਣਾਂ ਰਾਹੀਂ ਇੱਕ ਜਿਹੜਾ ਮੁੱਖ ਧਿਰ ਹੁੰਦੀ ਹੈ, ਉਹ ਅਕਾਲੀ ਦਲ ਦਾ ਖਿਤਾਬ ਲੈ ਲੈਂਦੀ ਹੈ। ਅੱਜ ਅਸੀਂ ਆਪਸ 'ਚ ਇਹ ਹੀ ਨਹੀਂ ਫੈਸਲਾ ਕਰ ਸਕਦੇ ਕਿ ਆਪਾਂ ਇਕੱਠੇ ਕਿਸ ਅਧੀਨ ਹੋਈਏ। ਸੋ ਇਹ ਜਿਹੜੀ ਮਾਰ ਮਾਰੀ ਹੈ, ਇਹ ਬਹੁਤ ਗੰਭੀਰ ਹੈ ਔਰ ਮੈਂ ਸਮਝਦਾ ਇਹਦੇ ਮਗਰ ਇੱਕ ਹੋਰ ਕਾਰਨ ਹੈ, ਜਿਹੜਾ ਨਵੰਬਰ ਚੌਵੀ ਨੂੰ ਗੁਰੂ ਤੇਗ ਬਹਾਦਰ ਸਾਹਿਬ ਦਾ ਸਾਢੇ ਤਿੰਨ ਸੌ ਸਾਲ ਸ਼ਹੀਦੀ ਦਾ ਆਪਾਂ ਨੇ ਦਿਹਾੜਾ ਰੱਖਣਾ ਹੈ, ਉਹਦੇ ਵਿੱਚ ਵੱਖ-ਵੱਖ ਸੰਸਥਾ ਵੱਖ-ਵੱਖ ਥਾਂ ਰੱਖ ਰਹੀਆਂ। ਦਿੱਲੀ ਸਰਕਾਰ ਨੇ ਉਸ ਸਮੇਂ ਦੇ ਉੱਤੇ ਆਪਣੇ ਵੱਖ-ਵੱਖ ਸਮਾਰੋਹ ਰੱਖੇ ਹੋਏ ਆ ਜੋ ਬੀਜੇਪੀ ਰਾਹੀਂ ਹੈ। ਉਸੇ ਤਰ੍ਹਾਂ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਉਹ ਆਪਣੇ ਰੱਖ ਰਹੀ ਹੈ। sgpc ਜਿਹਦੀ ਬਹੁਤ ਮੰਦੀ ਹਾਲਤ ਹੈ, ਤਿੰਨ ਸੌ ਅਠਾਈ ਸਰੂਪ ਗੁਰੂ ਸਾਹਿਬ ਦੇ ਪਤਾ ਨਹੀਂ ਹੈ, ਬਰਗਾੜੀ ਦੇ ਜਿਹੜੇ ਗੁਰੂ ਸਾਹਿਬ ਦੇ ਸਰੂਪ ਸਾੜੇ ਗਏ, ਗੰਦੀਆਂ ਨਾਲੀਆਂ 'ਚ ਸੁੱਟੇ ਗਏ, ਉਹਦੀ ਜਵਾਬਦੇਹ ਹੈ। ਸੁਮੇਧ ਸੈਣੀ ਵਰਗਿਆਂ ਨੂੰ ਉਸ ਜਥੇਬੰਦੀ ਨੇ ਆਪਣਾ ਡੀਜੀਪੀ ਬਣਾਇਆ ਹੋਇਆ। ਇਹ ਸਾਰੀਆਂ ਚੀਜ਼ਾਂ ਕਰਕੇ ਉਹਦਾ ਨਾਂ ਵੀ ਬਦਨਾਮ ਹੋਇਆ ਹੋਇਆ ਹੈਗਾ। ਇਸ ਮੌਕੇ ਤੇ ਜਿਹੜੇ ਸਿੱਖਾਂ ਨਾਲ ਬੀਤੀ ਹੈ, ਜਿਹਦੇ ਵਿੱਚ ਅਸੀਂ ਯਾਦ ਕਰ ਸਕਦੇ ਹਾਂ ਸਾਡੇ Punjab ਦੇ ਪਾਣੀਆਂ ਦੀ ਲੁੱਟ, ਪੰਜਾਬੀ ਸੂਬੇ ਮੋਰਚਾ ਕਿੰਨੇ ਮੁਸ਼ਕਲ ਨਾਲ ਜਿੱਤਿਆ ਗਿਆ, ਉਹ ਵੀ ਪੰਜਾਬੀ ਜਿਹੜੀ ਗੁਰੂ ਸਾਹਿਬ ਨੇ ਲਿਪੀ ਦੇ ਕੇ ਸਾਨੂੰ ਬਖਸ਼ੀ ਸੀ, ਉਹ ਲਾਗੂ ਨਹੀਂ ਹੋਣ ਦਿੱਤੀ ਬਹੁਤ ਲੰਬੇ ਸਮੇਂ ਤੇ। ਉਹਦੀ ਵੀ ਜੱਦੋ-ਜਹਿਦ ਵੱਖ-ਵੱਖ ਸਟੇਟਾਂ 'ਚ ਚੱਲਦੀ ਹੈ ਕਿ ਉਹਨੂੰ ਖਿਤਾਬ ਦਿੱਤਾ ਜਾਵੇ। ਇਸ ਤੋਂ ਇਲਾਵਾ ਚੁਰਾਸੀ 'ਚ ਬੇਅੰਤ ਸੰਗਤਾਂ, ਬੱਚੇ, ਬੀਬੀਆਂ, ਬਜ਼ੁਰਗ ਗੁਰੂ ਸਾਹਿਬ ਨੂੰ ਮੱਥਾ ਟੇਕਣ ਗਏ ਸੀਗੇ, ਜਿਨ੍ਹਾਂ ਨੂੰ ਆਰਮੀ ਨੇ ਗੋਲੀਆਂ ਨਾਲ ਭੁੰਨ ਕੇ ਟਰੱਕਾਂ ਦੇ ਟਰੱਕ ਲਾਸ਼ਾਂ ਦੇ ਉੱਥੇ ਕੱਢੇ, ਉਹਨਾਂ ਦਾ ਕੋਈ ਵੇਰਵਾ ਨਹੀਂ ਦਿੱਤਾ ਗਿਆ ਹੈਗਾ। ਸਿੱਖ ਰੈਫਰੈਂਸ ਲਾਇਬ੍ਰੇਰੀ ਪੂਰੀ ਤਰ੍ਹਾਂ ਵਾਪਸ ਆਈ ਨਹੀਂ ਹੈਗੀ, ਉਹਦਾ ਨਹੀਂ ਵੇਰਵਾ ਦਿੱਤਾ ਗਿਆ। ਜਿਹੜਾ ਅਕਤੂਬਰ ਨਵੰਬਰ 'ਚ ਸਿੱਖਾਂ ਦਾ ਕਤਲੇਆਮ ਹੋਇਆ ਦਿੱਲੀ 'ਚ, ਹੋਰ ਸਟੇਟਾਂ 'ਚ, ਬਿਹਾਰ 'ਚ, ਯੂਪੀ 'ਚ, ਹਿਮਾਚਲ 'ਚ, ਉਹਦੇ ਬਾਰੇ ਸਾਨੂੰ ਕੋਈ ਲੇਖਾ ਜੋਖਾ ਇਨਸਾਫ ਨਹੀਂ ਮਿਲਿਆ, ਉਦੋਂ ਕਾਨੂੰਨ ਨਹੀਂ ਲਾਗੂ ਹੋਇਆ। ਅੱਜ ਆਪਰੇਸ਼ਨ ਸਿੰਦੂਰ ਕਹਿੰਦੇ ਆ ਕਿ ਹਿੰਦੂਆਂ ਨੂੰ ਮਾਰਤਾ, ਪਾਕਿਸਤਾਨ ਦੇ ਉੱਤੇ ਗੋਲਾਬਾਜੀ ਹੋ ਗਈ, ਪਰ ਜਦ ਸਿੱਖਾਂ ਨੂੰ ਕਤਲੇਆਮ ਹੋ ਰਿਹਾ ਸੀ, army, navy, air force, C R P F, B S F, ਸਾਰੀਆਂ ਪੁਲਿਸ ਤੇ ਮਿਲਟਰੀ ਦਿੱਲੀ 'ਚ ਬੈਠੀ ਸੀ, ਪਰ ਸਾਡਾ ਸ਼ਿਕਾਰ ਖੇਡਿਆ ਗਿਆ। ਧਾਰਾ ਪੱਚੀ ਸੰਵਿਧਾਨ ਦੀ ਕਹਿੰਦੀ ਹੈ Sikhs are considered to be Hindus, ਔਰ ਗੁਰੂ ਗ੍ਰੰਥ ਸਾਹਿਬ ਅੰਗ ਗਿਆਰਾਂ ਸੌ ਛੱਤੀ ਤੇ ਕਹਿੰਦੇ ਆ ਨਾ ਹਮ ਹਿੰਦੂ ਨਾ ਮੁਸਲਮਾਨ, ਤੇ ਇਹ ਸਾਡੇ ਉੱਤੇ ਸਾਡਾ ਧਰਮ ਵੀ ਤਬਦੀਲ ਇਸ ਦੇਸ਼ ਨੇ ਕਰਤਾ। ਹੁਣ ਇਹੀ ਕੰਮ ਤਾਂ ਔਰੰਗਜ਼ੇਬ ਨੇ ਕੀਤੇ ਸੀਗੇ, ਇਸੇ ਕਰਕੇ ਤਾਂ ਗੁਰੂ ਸਾਹਿਬ ਦਿੱਲੀ ਜਾ ਕੇ ਕਸ਼ਮੀਰੀ ਪੰਡਤਾਂ ਦੇ ਧਰਮ ਤਬਦੀਲ ਰੋਕਣ ਵਾਸਤੇ ਤੇ ਉਹਨਾਂ ਦੇ ਮਾਨਸਿਕ ਹੱਕਾਂ ਵਾਸਤੇ ਗਏ ਸੀਗੇ। ਇਹ ਜਿਹੜੀਆਂ ਸਰਕਾਰਾਂ ਹੈ ਚੋਣ ਇਸ ਕਰਕੇ ਨਹੀਂ ਕਰਨਾ ਚਾਹੁੰਦੀਆਂ ਕਿ ਇੱਥੇ ਕੋਈ ਇਹੋ ਜਿਹੀ ਧਿਰ ਨਾ ਆ ਜਾਏ ਜੋ ਇਨਸਾਫ ਮੰਗੇ, ਆਪਣਾ ਹੱਕ ਮੰਗੇ, ਆਪਣੇ ਕੌਮ ਦੀ ਪਛਾਣ ਮੰਗੇ। ਆ ਭਾਰਤ ਦੇ ਸੰਵਿਧਾਨ ਚੋਂ ਜਿਹੜਾ ਸਾਨੂੰ ਹਿੰਦੂ ਜ਼ਬਰ ਨਾਲ ਬਣਾਇਆ ਹੋਇਆ ਉਹ ਕੱਢਿਆ ਜਾਏ। ਸੋ ਇਹ ਚਾਹੁੰਦੇ ਆ ਕਿ ਗੁਰੂ ਸਾਹਿਬ ਨੂੰ ਸਿਰਫ ਤੇ ਸਿਰਫ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਦਾ ਖਿਤਾਬ ਦਿੱਤਾ ਜਾਏ, ਜਦ ਕਿ ਗੁਰੂ ਸਾਹਿਬ ਸਾਡਾ ਧਰਮ ਇਹ ਜਾਤ ਪਾਤ ਤੋਂ ਵੱਖਰਾ ਹੋ ਕੇ ਇੱਕ ਮਨੁੱਖਤਾ ਪੱਖੀ ਧਰਮ ਹੈ ਤੇ ਗੁਰੂ ਸਾਹਿਬ ਦੀ ਕੁਰਬਾਨੀ ਇੱਕ ਮਨੁੱਖਤਾ ਪੱਖੀ ਕੁਰਬਾਨੀ ਸੀ, ਨਾ ਕਿ ਕਿਸੇ ਇੱਕ ਧਰਮ ਪੱਖੀ। ਸੋ ਇਹ ਸਾਰੀਆਂ ਚੀਜ਼ਾਂ ਕਰਕੇ ਇਹ ਸੈਂਟਰ ਦੀ ਸਰਕਾਰ ਸਾਡੇ ਅੰਦਰੂਨੀ ਜਮਹੂਰੀਅਤ 'ਚ ਵਿਘਨ ਪਾ ਰਹੀ ਹੈ, ਦਖਲਅੰਦਾਜ਼ੀ ਦੇ ਰਹੀ ਹੈ ਤੇ ਸਾਨੂੰ ਇਹਦੇ ਬਾਰੇ ਇਕੱਠੇ ਹੋ ਕੇ ਕੁਝ ਕਰਨਾ ਚਾਹੁੰਦੇ ਹਾਂ। ਤੇ ਮੈਂ ਸਮਝਦਾ ਇਹ ਦਾਗੀ ਸੰਸਥਾ ਤੋਂ ਵੱਖਰਾ ਹੋ ਕੇ ਅਸੀਂ ਗੁਰੂ ਸਾਹਿਬ ਨੂੰ ਯਾਦ ਕਰੀਏ। ਆਪਾਂ ਜਾ ਕੇ ਮੋਗੇ ਦੇ ਵਿੱਚ ਜਿੱਥੇ ਜ਼ਫਰਨਾਮਾ ਲਿਖਿਆ ਗਿਆ ਸੀਗਾ, ਉੱਥੇ ਆਪਾਂ ਗੁਰੂ ਘਰ ਤੇ ਇਕੱਠੇ ਹੋਈਏ, ਜੋ ਸਾਡੇ ਨਾਲ ਬੀਤੀ ਹੈ ਉਹਦਾ ਖੱਤ ਬਣਾ ਕੇ ਅਸੀਂ ਰਾਸ਼ਟਰਪਤੀ ਇੰਡੀਆ ਨੂੰ ਭੇਜੀਏ, ਤਾਂ ਕਿ ਗੁਰੂ ਸਾਹਿਬ ਨੇ ਜਿਵੇਂ ਆਵਾਜ਼ ਬੁਲੰਦ ਕੀਤੀ ਸੀ, ਅਸੀਂ ਆਪਣੇ ਕੌਮ ਨਾਲ ਬੀਤੀ ਜਿਹੜੀ ਸਾਡੀ ਮਾਰਕੁੱਟ ਹੋਈ ਹੈ ਚਿੱਟੀ ਸਿੰਘਪੁਰਾ 'ਚ, ਸਾਡੇ ਸ਼ਹੀਦ ਕੀਤੇ ਗਏ, ਬਾਹਰਲੇ ਦੇਸ਼ਾਂ ਦੇ ਵਿੱਚ ਸਾਡੀ ਕਿਲਿੰਗ ਹੋਈ ਹੈ। ਜਸਵੰਤ ਸਿੰਘ ਖਾਲੜਾ ਦੇ ਪੱਚੀ ਹਜ਼ਾਰ ਲਾਸ਼ਾਂ ਦਾ ਆਪਾਂ ਜਵਾਬ ਮੰਗੀਏ, ਉਹਨਾਂ ਦੇ ਕਤਲ ਦਾ ਜਵਾਬ ਮੰਗੀਏ। ਇਹ ਸਾਰੀਆਂ ਚੀਜ਼ਾਂ ਅਸੀਂ ਇਸ ਦੇਸ਼ ਨੂੰ ਦਸੀਏ, ਜੋ ਕਿ ਗੁਰੂ ਸਾਹਿਬ ਉਸ ਮੌਕੇ ਦੀ ਹਕੂਮਤ, ਜਾਬਰ ਹਕੂਮਤ ਨੂੰ ਕਰਕੇ ਸਾਨੂੰ ਇੱਕ ਰਾਹ ਦਿਖਾ ਕੇ ਗਏ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।